ਹਰਜਿੰਦਰ ਸਿੰਘ ਧਾਮੀ ਨੂੰ ਬਾਦਲਾਂ ਦੀ ਬੋਲੀ ਹੁਣ ਬੋਲਣੀ ਚੰਗੀ ਲੱਗਦੀ ਹੈ ਤੇ ਅਕਾਲੀ ਦਲ ਦੇ ਵਿੱਚ ਧਾਮੀ ਹੁਣ ਆਮ ਬੁਲਾਰੇ ਹੋ ਗਏ ਨੇ। ਸਿੱਖਾਂ ਦੀ ਗੱਲ ਨਹੀਂ, ਪਰ ਅਕਾਲੀ ਦਲ ਦੀ ਬੋਲੀ ਜ਼ਰੂਰ ਬੋਲੀ ਜਾਂਦੀ ਹੈ ਤੇ ਜਿਸ ਨੂੰ ਲੈ ਕੇ ਇਹ ਬਿਆਨ ਦਮਦਮੀ ਟਕਸਾਲ ਦੇ ਬੁਲਾਰਾ ਭਾਈ ਰਣਜੀਤ ਸਿੰਘ ਦਾ ਹੈ ਤੇ ਜਿਸ ਨੂੰ ਲੈ ਕੇ ਉਹਨਾਂ ਨੇ ਇੱਕ ਵਾਰ ਫਿਰ ਤੋਂ ਬਾਦਲ ਧੜੇ ਦੇ ਉੱਤੇ ਪਲਟਵਾਰ ਕੀਤਾ ਹੈ। ਤੇ ਉਹਨਾਂ ਦਾ ਕਹਿਣਾ ਹੈ ਕਿ ਸਟੇਜ ਤੋਂ ਕੱਲ ਅਕਾਲੀਆਂ ਦੀ ਸਟੇਜ ਹੈ ਜਿਹੜੀ ਕਿ ਉਸ ਤੋਂ ਹਰਜਿੰਦਰ ਸਿੰਘ ਧਾਮੀ ਨੇ ਬਿਆਨ ਦਿੱਤਾ ਤੇ ਉੱਥੇ ਹੀ ਗਿਆਨੀ ਹਰਪ੍ਰੀਤ ਸਿੰਘ ਦੇ ਉੱਤੇ ਤਿੱਖੇ ਨਿਸ਼ਾਨੇ ਸਾਧੇ। ਪਰ ਹੁਣ ਬਾਦਲਾਂ ਦੀ ਬੋਲੀ ਹੈ ਜਿਹੜੀ ਕਿ ਧਾਮੀ ਬੋਲਣ ਲੱਗ ਗਏ ਨੇ, ਪਰੰਤੂ ਉੱਥੇ ਹੀ ਗਿਆਨੀ ਹਰਪ੍ਰੀਤ ਸਿੰਘ ਦੇ ਉੱਤੇ ਪਲਟਵਾਰ ਕੀਤਾ ਤੇ ਜਿਸ ਦੇ ਤਹਿਤ ਲਗਾਤਾਰ ਤਿੱਖੇ ਨਿਸ਼ਾਨੇ ਸਾਧੇ ਜਾ ਰਹੇ ਨੇ। ਦੱਸ ਦਈਏ ਕਿ ਬੀਤੇ ਦਿਨਾਂ ਦੇ ਵਿੱਚ ਅਕਾਲੀ ਦਲ 'ਚ ਦੋ ਧੜੇ ਹੋਏ ਤੇ ਉੱਥੇ ਹੀ ਗਿਆਨੀ ਹਰਪ੍ਰੀਤ ਸਿੰਘ ਨੂੰ ਬਾਕੀ ਧੜੇ ਨੇ ਪ੍ਰਧਾਨਗੀ ਦਿੱਤੀ ਤੇ ਜਿਸ ਦੇ ਤਹਿਤ ਬਾਦਲ ਧੜੇ ਦੇ ਉੱਤੇ ਅਤੇ ਬਾਕੀਆਂ ਦੇ ਵਿੱਚ ਇੱਕ ਨਵਾਂ ਕਲੇਸ਼ ਹੈ ਜਿਹੜਾ ਕਿ ਛਿੜਿਆ ਹੋਇਆ ਨਜ਼ਰ ਆ ਰਿਹਾ ਹੈ। ਪਰੰਤੂ ਹੁਣ ਦੂਜੇ ਪਾਸੇ ਦਮਦਮੀ ਟਕਸਾਲ ਦੇ ਵੱਲੋਂ ਵੀ ਜਿਹੜਾ ਕਿ ਬਾਦਲ ਧੜੇ ਦੇ ਉੱਤੇ ਹੁਣ ਲਗਾਤਾਰ ਪਲਟਵਾਰ ਤੱਕ ਕੀਤਾ ਜਾ ਰਿਹਾ। ਹੋਰ ਕੀ ਕੁਝ ਕਹਿਣਾ ਹੈ, ਆਓ ਤੁਹਾਨੂੰ ਸੁਣਾਉਂਦੇ ਹਾਂ।
ਤੇ ਮੈਂ ਧਾਮੀ ਸਾਹਿਬ ਨੂੰ ਕਹਿਣਾ ਚਾਹੁੰਦਾ ਆ ਕਿ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਸਾਹਿਬ, ਤੁਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਘੱਟ ਅਤੇ ਬਾਦਲ ਦਲ ਦੇ ਬੁਲਾਰੇ, ਉਹਨਾਂ ਦੇ ਚਾਪਲੂਸ ਵੱਧ ਲੱਗ ਰਹੇ ਹੋ। ਤੁਸੀਂ ਜਿਸ ਤਰੀਕੇ ਦੇ ਨਾਲ ਬਾਦਲ ਦਲ ਦੇ ਸਿਆਸੀ ਹਿੱਤਾਂ ਦੀ ਜਿਹੜੀ ਪੂਰਤੀ ਆ ਉਹ ਕਰ ਰਹੇ ਹੋ, ਤੇ ਤੁਹਾਡੀ ਸ਼ਖਸੀਅਤ ਦੇ ਵਿੱਚੋਂ ਕਿਤੋਂ ਵੀ ਨਜ਼ਰ ਨਹੀਂ ਆ ਰਿਹਾ ਕਿ ਤੁਸੀਂ ਇੱਕ ਧਾਰਮਿਕ ਸੰਸਥਾ ਦੇ ਜਿਹੜੇ ਆ ਉਹ ਪ੍ਰਧਾਨ ਹੋ। ਤੁਹਾਡਾ ਕਾਰਜ ਤਾਂ ਸਿੱਖੀ ਦਾ ਪ੍ਰਚਾਰ ਪ੍ਰਸਾਰ ਕਰਨਾ ਆ, ਪੰਥ ਦੇ ਬੋਲਬਾਲੇ ਕਰਨੇ ਆ, ਪਰ ਤੁਹਾਨੂੰ ਸੁਖਬੀਰ ਬਾਦਲ ਦੀ ਜਿਹੜੀ ਬੜੀ ਫਿਕਰ ਆ ਉਹ ਪਈ ਹੋਈ ਆ ਕਿ ਕਿਤੇ ਸੁਖਬੀਰ ਬਾਦਲ ਮੁੱਖ ਮੰਤਰੀ ਬਣਨ ਤੋਂ ਰਹਿ ਨਾ ਜਾਵੇ, ਕਿਤੇ ਸੁਖਬੀਰ ਸਿੰਘ ਬਾਦਲ ਦੇ ਕੋਲੋਂ ਬਾਦਲ ਦਲ ਦੀ ਜਿਹੜੀ ਪ੍ਰਧਾਨਗੀ ਆ ਉਹ ਖੁੱਸ ਨਾ ਜਾਵੇ। ਤੁਸੀਂ ਹਰ ਤਰੀਕਾ, ਹਰ ਹਰਬਾ ਜਿਹੜਾ ਆ ਉਹ ਵਰਤਿਆ। ਪਿਛਲੇ ਦਿਨਾਂ ਦੇ ਵਿੱਚ ਤੁਸੀਂ ਫਿਕਸ ਮੈਚ ਵੀ ਜਿਹੜਾ ਆ ਉਹ ਅਸਤੀਫੇ ਅਸਤੀਫਾ ਖੇਡਣ ਦਾ ਜਿਹੜਾ ਆ ਉਹ ਕੀਤਾ ਸੀ, ਪਰ ਤੁਹਾਡੀ ਜਿਹੜੀ ਮਨਸ਼ਾ ਆ ਉਹ ਸਿੱਖ ਸੰਗਤ ਦੇ ਸਾਹਮਣੇ ਆ ਚੁੱਕੀ ਹੋਈ ਸੀ। ਤੁਹਾਡਾ ਤਾਂ ਫਰਜ਼ ਬਣਦਾ ਸੀ ਕਿ ਤੁਸੀਂ ਦੋ ਦਸੰਬਰ ਨੂੰ ਜੋ ਸ੍ਰੀ ਅਕਾਲ ਤਖਤ ਸਾਹਿਬ ਤੋਂ ਫੈਸਲੇ ਹੋਏ ਆ ਉਹਨਾਂ ਫੈਸਲਿਆਂ ਨੂੰ ਇਨ ਬਿਨ ਲਾਗੂ ਕਰਵਾਉਂਦੇ। ਤੁਹਾਡੀ ਸ਼ਖਸੀਅਤ ਬਾਰੇ ਕੁਝ ਲੋਕ ਇਹ ਵੀ ਆਖਦੇ ਆ ਕਿ ਧਾਮੀ ਸਾਹਿਬ ਬਹੁਤ ਨਿਤਨੇਮੀ ਆ, ਕਿ ਉਹ ਗੁਰਮੁਖ ਬੰਦੇ ਆ, ਤੇ ਫਿਰ ਤਾਂ ਤੁਹਾਨੂੰ ਸ੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੋਣਾ ਚਾਹੀਦਾ ਸੀ। ਤੁਸੀਂ ਫਿਰ ਖਾਲਸਾ ਪੰਥ ਤੋਂ ਭਗੌੜੇ ਕਿਉਂ ਹੋਏ? ਤੁਸੀਂ ਸ੍ਰੀ ਅਕਾਲ ਤਖਤ ਸਾਹਿਬ ਤੋਂ ਜਿਹੜੇ ਭਗੌੜੇ ਆ ਉਹ ਕਿਉਂ ਹੋਏ? ਜੋ ਤੁਹਾਡੀ ਸੇਵਾ ਲਗਾਈ ਗਈ ਸੀ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ, ਸੱਤ ਮੈਂਬਰੀ ਕਮੇਟੀ ਦੇ ਵਿੱਚ ਤੁਹਾਨੂੰ ਸ਼ਾਮਲ ਕੀਤਾ ਗਿਆ ਸੀ, ਬਹੁਤ ਵੱਡੀ ਜਿਹੜੀ ਤੁਹਾਨੂੰ ਸੇਵਾ ਆ ਉਹ ਮਿਲੀ ਸੀ, ਪਰ ਤੁਸੀਂ ਸੁਖਬੀਰ ਸਿੰਘ ਬਾਦਲ ਦੀ ਘੁਰਕੀ ਤੋਂ ਇੰਨਾ ਡਰ ਗਏ ਕਿ ਤੁਸੀਂ ਅਤੇ ਪ੍ਰੋਫੈਸਰ ਕਿਰਪਾਲ ਸਿੰਘ ਬਡੂੰਗਰ ਸਾਬਕਾ ਪ੍ਰਧਾਨ ਵੀ ਤੇ ਮੌਜੂਦਾ ਪ੍ਰਧਾਨ ਧਾਮੀ ਸਾਹਿਬ ਵੀ ਅਸਤੀਫੇ ਦੇ ਕੇ ਜਿਹੜਾ ਆ ਉਹ ਭੱਜ ਗਏ। ਤੁਸੀਂ ਸ੍ਰੀ ਅਕਾਲ ਤਖਤ ਸਾਹਿਬ ਦਾ ਹੁਕਮ ਨਹੀਂ ਮੰਨਿਆ, ਉਲਟਾ ਤੁਸੀਂ ਸੁਖਬੀਰ ਦੇ ਸਿਆਸੀ ਹਿੱਤਾਂ ਦੀ ਪੂਰਤੀ ਕਰਨ ਦੇ ਵਿੱਚ ਕੋਈ ਵੀ ਜਿਹੜੀ ਕਸਰ ਆ ਉਹ ਬਾਕੀ ਨਹੀਂ ਛੱਡੀ। ਤੁਸੀਂ ਕਹਿ ਰਹੇ ਹੋ ਕਿ ਇਹ ਜਿਹੜਾ ਨਵਾਂ ਅਕਾਲੀ ਦਲ ਹੋਂਦ ਵਿੱਚ ਆਇਆ ਆ, ਇਹਦੇ ਪਿੱਛੇ ਕੋਈ ਸ਼ੈ ਆ, ਤੇ ਤੁਸੀਂ ਭਾਜਪਾ ਵੱਲ ਜਿਹੜਾ ਇਸ਼ਾਰਾ ਆ ਉਹ ਕਰ ਰਹੇ ਹੋ। ਉਸੇ ਭਾਜਪਾ ਦੇ ਨਾਲ ਸੁਖਬੀਰ ਸਿੰਘ ਬਾਦਲ ਨੇ, ਤੁਹਾਡੇ ਬਾਦਲ ਦਲ ਨੇ ਅਤੇ ਤੁਸੀਂ ਸਾਰਿਆਂ ਨੇ ਲੰਬਾ ਸਮਾਂ ਜਿਹੜਾ ਯਾਰੀ ਆ ਉਹ ਪਾਈ ਰੱਖੀ। ਉਦੋਂ ਤੁਹਾਨੂੰ ਭਾਜਪਾ ਜਿਹੜੀ ਆ ਉਹ ਮਾੜੀ ਨਹੀਂ ਸੀ ਲੱਗਦੀ। ਭਾਜਪਾ ਨਾਲ ਕੋਈ ਵੀ ਚੱਲੇ, ਚਾਹੇ ਤੁਸੀਂ ਚੱਲੋ, ਚਾਹੇ ਨਵਾਂ ਅਕਾਲੀ ਦਲ ਚੱਲੇ, ਚਾਹੇ ਕੋਈ ਹੋਰ, ਇਹ ਤਾਂ ਗੱਲ ਬਹੁਤ ਮਾੜੀ ਏ, ਕਿਉਂਕਿ ਭਾਜਪਾ ਤਾਂ ਇੱਕ ਸਿੱਖ ਵਿਰੋਧੀ ਜਮਾਤ ਆ, ਉਹ ਤਾਂ ਸਿੱਖੀ ਨੂੰ ਜਿਹੜਾ ਆ ਹੜੱਪ ਲੈਣਾ ਚਾਹੁੰਦੀ ਏ, ਹਿੰਦੂ ਧਰਮ ਦੇ ਵਿੱਚ ਹੀ ਜਿਹੜਾ ਜਜ਼ਬ ਆ ਉਹ ਕਰ ਲੈਣਾ ਚਾਹੁੰਦੀ ਏ। ਪਰ ਤੁਸੀਂ ਲਗਾਤਾਰ ਪਹਿਲਾਂ ਭਾਜਪਾ ਦੀ ਜਿਹੜੀ ਹਮਾਇਤ ਆ ਉਹ ਕਰਦੇ ਰਹੇ ਹੋ, ਤੇ ਹੁਣ ਜਦੋਂ ਤੁਹਾਡੀ ਖੁਦ ਦੀ ਭਾਜਪਾ ਦੇ ਨਾਲ ਯਾਰੀ ਟੁੱਟੀ ਹੋਈ ਏ, ਤੇ ਹੁਣ ਤੁਸੀਂ ਦੂਜੇ ਸਿੱਖਾਂ ਨੂੰ ਜਿਹੜੇ ਭਾਜਪਾ ਆਖ ਕੇ, ਭਾਜਪਾ ਹੀ ਆਖ ਕੇ, ਆਰ ਐਸ ਐਸ ਵਾਲੇ ਆਖ ਕੇ ਸਰਟੀਫਿਕੇਟ ਵੰਡਦੇ ਫਿਰਦੇ ਹੋ। ਕਦੇ ਬਾਦਲ ਦਲ ਪੰਥ ਪ੍ਰਸਤ ਗੁਰਸਿੱਖਾਂ ਨੂੰ ਜਿਹੜਾ ਆ ਉਹ ਕਾਂਗਰਸੀ ਆਖਦਾ ਹੁੰਦਾ ਸੀ, ਤੇ ਹੁਣ ਤੁਸੀਂ ਜਿਹੜਾ ਆ ਉਹ ਆਰ ਐਸ ਐਸ ਅਤੇ ਭਾਜਪਾ ਦੇ ਜਿਹੜੇ ਸਰਟੀਫਿਕੇਟ ਆ ਉਹ ਸਾਨੂੰ ਸਾਰਿਆਂ ਨੂੰ ਜਿਹੜਾ ਆ ਉਹ ਦਿੰਦੇ ਹੋ। ਪਰ ਧਾਮੀ ਸਾਹਿਬ, ਤੁਹਾਨੂੰ ਖੁਦ ਨੂੰ ਵੀ ਯਾਦ ਹੋਣਾ ਆ ਕਿ ਜਦੋਂ ਹੁਸ਼ਿਆਰਪੁਰ ਦੇ ਵਿੱਚ ਚੋਣਾਂ ਸੀ ਤੇ ਤੁਸੀਂ ਖੁਦ ਜਿਹੜੀ ਭਾਜਪਾ ਪਾਰਟੀ ਦੀ ਜਿਹੜੀ ਉਹ ਲੀਰ ਆ, ਉਹਨਾਂ ਦੀ ਜਿਹੜੀ ਪੱਟੀ ਹੁੰਦੀ ਆ, ਉਹ ਤੁਸੀਂ ਆਪਣੇ ਗਲ ਦੇ ਵਿੱਚ ਪਾਈ ਹੋਈ ਸੀ। ਤੁਹਾਡੀਆਂ ਜਿਹੜੀਆਂ ਤਸਵੀਰਾਂ ਆ ਉਹ ਵੀ ਇਸ ਗੱਲ ਦੀਆਂ ਗਵਾਹ ਆ ਕਿ ਤੁਸੀਂ ਉਹ ਭਾਜਪਾ ਦੇ ਜਿਹੜੇ ਆ ਝੰਡੇ ਆਪਣੇ ਗਲ ਦੇ ਵਿੱਚ ਜਿਹੜਾ ਆ ਉਹ ਪਾਏ ਹੋਏ ਸੀ। ਤੁਹਾਨੂੰ ਤਾਂ ਪੰਥ ਦੇ ਬੋਲਬਾਲੇ ਕਰਨੇ ਚਾਹੀਦੇ ਸੀ, ਤੁਹਾਡੇ ਤਾਂ ਸੀਨੇ ਦੇ ਵਿੱਚ ਜਿਹੜਾ ਆ ਉਹ ਪੰਥ ਉਕਰਿਆ ਹੋਣਾ ਚਾਹੀਦਾ ਸੀ, ਪਰ ਤੁਹਾਨੂੰ ਉਦੋਂ ਜਿਹੜਾ ਮੋਦੀ ਏ, ਅਮਿਤ ਸ਼ਾਹ, ਉਹ ਬੜਾ ਚੰਗਾ ਲੱਗਦਾ ਸੀ। ਪਰ ਅੱਜ ਵੇਖੋ ਉਹੀ ਮੋਦੀ, ਉਹੀ ਅਮਿਤ ਸ਼ਾਹ ਤੁਹਾਨੂੰ ਕਈ ਮਹੀਨੇ ਹੋ ਗਏ ਆ, ਤੁਹਾਨੂੰ ਟਾਈਮ ਦੇਣ ਨੂੰ ਉਹ ਤਿਆਰ ਨਹੀਂ ਆ, ਤੁਹਾਨੂੰ ਮਿਲਣ ਨੂੰ ਤਿਆਰ ਨਹੀਂ ਆ। ਧਾਮੀ ਸਾਹਿਬ, ਤੁਸੀਂ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਦਾ ਅਹੁਦਾ ਜਿਹੜਾ ਆ ਉਹ ਵੀ ਕਿੰਨਾ ਛੋਟਾ ਕਰਕੇ ਜਿਹੜਾ ਆ ਉਹ ਰੱਖ ਦਿੱਤਾ ਹੋਇਆ ਆ। ਤੇ ਸੱਤ ਮੈਂਬਰੀ ਕਮੇਟੀ ਦੇ ਵਿੱਚ ਜੇਕਰ ਤੁਸੀਂ ਹੁੰਦੇ, ਜੇ ਤੁਹਾਨੂੰ ਲੱਗਦਾ ਆ ਕਿ ਇਹਦੇ ਵਿੱਚ ਹੁਣ ਕੁਝ ਗਲਤ ਹੋਇਆ ਆ, ਆ ਜੋ ਗਿਆਰਾਂ ਅਗਸਤ ਨੂੰ ਨਵਾਂ ਅਕਾਲੀ ਦਲ ਹੋਂਦ ਵਿੱਚ ਆਇਆ ਆ, ਤੇ ਤੁਸੀਂ ਫਿਰ ਉਹ ਸੱਤ ਮੈਂਬਰੀ ਕਮੇਟੀ ਦੇ ਵਿੱਚ ਰਹਿ ਕੇ ਉਹਨਾਂ ਫੈਸਲਿਆਂ ਦਾ ਜਿਹੜਾ ਵਿਰੋਧ ਆ ਉਹ ਕਰਵਾਉਂਦੇ, ਤੇ ਜੋ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਹੁਕਮ ਹੋਇਆ ਸੀ ਉਸੇ ਪ੍ਰਕਿਰਿਆ ਅਨੁਸਾਰ ਤੁਸੀਂ ਜਿਹੜੇ ਖੁਦ ਅੱਗੇ ਲੱਗ ਕੇ ਸਾਰੇ ਜਿਹੜੇ ਕਾਰਜ ਆ ਉਹ ਕਰਵਾਉਂਦੇ। ਪਰ ਤੁਸੀਂ ਖੁਦ ਵੀ ਅਸਤੀਫਾ ਦੇ ਦਿੱਤਾ, ਕਿਉਂਕਿ ਸੁਖਬੀਰ ਸਿੰਘ ਬਾਦਲ ਦੇ ਨਾਲ ਤੁਹਾਡਾ ਜਿਹੜਾ ਫਿਕਸ ਮੈਚ ਆ ਉਹ ਚੱਲ ਰਿਹਾ ਸੀ। ਜਿੱਦਾਂ ਤੁਹਾਨੂੰ ਸੁਖਬੀਰ ਸਿੰਘ ਬਾਦਲ ਨੇ ਆਖਿਆ, ਉਦਾਂ ਹੀ ਤੁਸੀਂ ਜਿਹੜਾ ਆ ਕਰ ਦਿੱਤਾ। ਤੁਸੀਂ ਉਹਨਾਂ ਨੂੰ ਕਹਿੰਦੇ ਪਏ ਹੋ ਹੁਣ ਕਿ ਉਹਨਾਂ ਦੀ ਮਨਸ਼ਾ ਪੂਰੀ ਹੋ ਗਈ। ਮਨਸ਼ਾ ਤਾਂ ਤੁਹਾਡੀ ਵੀ ਪੂਰੀ ਹੋ ਗਈ। ਤੁਸੀਂ ਤਾਂ ਸ਼੍ਰੋਮਣੀ ਕਮੇਟੀ ਦੀ ਪ੍ਰਧਾਨਗੀ ਤੋਂ ਅਸਤੀਫਾ ਦਿੱਤਾ ਸੀ ਤੇ ਅੱਜ ਫੇਰ ਤੁਸੀਂ ਸ਼੍ਰੋਮਣੀ ਕਮੇਟੀ ਦੀ ਪ੍ਰਧਾਨਗੀ ਦੇ ਨਾਲ ਜਿਹੜਾ ਆ ਉਹ ਜਕੜੇ ਪਏ ਹੋਏ ਹੋ।